ਮੱਥਾ ਟੇਕਾ ਅਗੇ ਗੁਰਦੁਆਰੇ ਮੈਂ ਬਸ ਹਾਂ ਨਿੱਕੀ ਹੋਇਆ ਕੀ ਸੀ ਇੱਥੇ ਫਤਿਹਗੜ ਸਾਹਿਬ ਦੀ ਧਰਤੀ ਤੇ ਵੀ ਇਹਨਾਂ ਦਾ ਮਨ ਪਤਾ ਪੜੀ ਵੀ ਕੁੜੀਆਂ ਨੂੰ ਪਤਾ ਹੈ ਕੀ ਹੋਇਆ ਸੀ ਮਾਤਾ ਜੀ ਇੱਥੇ ਫਤਿਹਗੜ ਸਾਹਿਬ ਕੁਝ ਕੁਝ ਨਹੀਂ ਹੋਇਆ ਜੀ ਮਨ ਤਾਂ ਪਤਾ ਨਹੀਂ ਕੁਝ ਨਹੀਂ ਹੋਇਆ ਜੀ ਮਨ ਤਾਂ ਪਤਾ ਨਹੀਂ ਸੈਂਕੜੇ ਸਾਲ ਪੁਰਾਣਾ ਇਤਿਹਾਸ ਹੈ ਇੱਥੇ ਜੋ ਹੋਇਆ ਮੈਂ ਮੱਥਾ ਟੇਕਣ ਜਾਂ ਹਾਂ ਮੈਂ ਤਾਂ ਅੱਜ ਹਮਨ ਨੂੰ ਨਹੀਂ ਪਤਾ ਹਮ ਤਾਂ ਪੜਾ ਸਰਬੰਸ ਦਾਨੀਆਂ ਕਮ ਤੇਰੀ ਅਹਿਸਾਨ ਅਸੰਗਤ ਜੀ ਫਤਿਹਗੜ੍ਹ ਸਾਹਿਬ ਕੇ ਇੱਕ ਹੋਰ ਘਟਨਾ ਸਾਹਮਣੇ ਆਈ ਹੈ। ਅੰਮ੍ਰਿਤ ਕਿਰਪਾ ਹੁਣ ਪਤਾ ਲੱਗਿਆ। ਸਵੇਰ ਦੇ ਬੈਠੇ ਨੇ ਲੋਕ ਲਈਏ ਤੇ ਸਵੇਰ ਦਾ ਕੋਈ ਲੰਗੇ ਨਹੀਂ ਨਾ ਕੋਈ ਨਹੀਂ ਵੀ ਨਹੀਂ ਕਿਹਾ ਇਹਨਾਂ ਨੇ। ਕੱਢੀ ਆ ਜੀ। ਮੈਨੂੰ ਆ ਵੀਰ ਨੇ ਫੜਿਆ। ਤੇ ਨਾ ਫੜਦਾ ਮੈਂ ਸੱਤੀ ਧੌਣ ਲਾਉਣਾ ਬੱਕਰਾ ਕਿੰਨੀ ਘੋਰ ਬੇਅਦਬੀ ਹੋ ਰਹੀ ਆ ਬੇਅਦਬੀ ਹੋ ਰਹੀ ਆ ਨੇ। ਆ ਬੁੱਤੀਆਂ ਬਾਣੀ ਹੈ ਮਾਨ ਆ ਜੀ। ਲੋਕ ਕਿਦ ਰਿਆਂ ਬੇਅਦਬੀ ਕਰਦੇ ਪੱਕਾ ਬਣ ਕੇ ਕਰਦੇ ਆ ਹੋਰ ਕੀ ਕਰੀਏ ਬਣਾ। ਫਟਾਫਰ ਬੁੱਚੜਾ ਨੂੰ। ਜੇ ਬੱਕਰੇ ਵਾਂਗੂ ਨਾ ਧੌਣਾ ਵੱਡਿਆ ਤਾਂ ਮੈਨੂੰ ਵੀ ਗੁਰੂ ਦਾ ਸਿੰਘ ਨਾਲ ਗੇ ਹੋਈ।

ਵੈਰੂਜੀ ਕਾ ਖਾਲਸਾ ਵੈਰੂਜੀ ਕੀ ਫਤਿਹ ਸੰਗਤ ਜੀ ਅੱਜ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਖੜੇ ਆ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਅੱਜ ਸੰਗਤਾਂ ਦਾ ਕਹਿ ਸਕਦੇ ਆ ਹਰ ਸੰਗਤ ਨਤਮਸਤਕ ਹੋਣ ਦੇ ਲਈ ਸਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਨਿਵਾਉਣ ਦੇ ਲਈ ਦੇਸ਼ਾਂ ਵਿਦੇਸ਼ਾਂ ਤੋਂ ਆਈਆਂ ਨੇ ਪਰ ਜਿਵੇਂ ਪਹਿਲਾਂ ਵੀ ਤੁਹਾਡੇ ਤਾਂ ਕੁਪਰਾਲੇ ਲੈ ਕੇ ਆਏ ਕਿ ਜੋ ਬੱਚਿਆਂ ਨੂੰ ਇਤਿਹਾਸ ਨਹੀਂ ਪਤਾ ਕਿਤੇ ਨਾ ਕਿਤੇ ਮਾਪਿਆਂ ਦੀ ਜਾਂ ਫਿਰ ਆਪਣੀਆਂ ਜੋ ਸੰਸਥਾਵਾਂ ਨੇ ਉਹਨਾਂ ਦੀ ਕਮੀ ਰਹੀ ਹੈ ਪ੍ਰਚਾਰ ਦੇ ਵਿੱਚ ਕਿ ਜਿਸ ਕਰਕੇ ਬੱਚਿਆਂ ਨੂੰ ਇਤਿਹਾਸ ਨਹੀਂ ਪਤਾ ਹੈ ਬੱਚਿਆਂ ਦੀ ਕੋਈ ਗਲਤੀ ਨਹੀਂ ਹੈ ਕਿਉਂਕਿ ਬੱਚਿਆਂ ਨੂੰ ਜੇਕਰ ਦੱਸਣਗੇ ਪੇਰੈਂਟਸ ਤਾਂ ਜਰੂਰ ਪਤਾ ਲੱਗੇਗਾ ਸ਼ਾਇਦ ਜੋ ਅੱਜ ਨਮੂਸ਼ੀਨਾ ਦਾ ਸਾਹਮਣਾ ਕਰਨਾ ਪੈ ਰਿਹਾ ਉਹਦਾ ਵੀ ਕਿਤੇ ਨਾ ਕਿਤੇ ਕਾਰਨ ਇਹੀ ਹੈ ਕਿ ਅੱਜ ਬੱਚਿਆਂ ਨੂੰ ਇਤਿਹਾਸ ਨਹੀਂ ਦੱਸਿਆ ਜਾ ਰਿਹਾ ਸੋ ਤੁਹਾਡੇ ਕਮੈਂਟ ਆਉਂਦੇ ਨੇ ਮੈਸੇਜ ਆਉਂਦੇ ਨੇ ਫੋਨ ਕਾਲਸ ਵੀ ਆਉਂਦੀਆਂ ਨੇ ਕਿਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੀ ਹੈ ਜਿਸ ਦੇ ਨਾਲ ਬੱਚਿਆਂ ਦੇ ਵਿੱਚ ਇੱਕ ਚਿੰਨ੍ਹ ਕੇ ਜਾਗਦੀ ਹੈ ਇਤਿਹਾਸ ਦੇ ਨਾਲ ਜੁੜਨ ਦੀ ਇਤਿਹਾਸ ਸਿੱਖਣ ਦੀ ਸੋ ਇੱਕ ਵਾਰ ਫਿਰ ਤੋਂ ਇੱਕ ਹੋਰ ਨਵਾਂ ਉਪਰਾਲਾ ਲੈ ਕੇ ਆਏ ਆ ਆਓ ਬੱਚਿਆਂ ਨੂੰ ਵਿਦਿਆਰਥੀਆਂ ਨੂੰ ਮਾਤਾ ਮਾਪਿਆਂ ਨੂੰ ਪੁੱਛਦੇ ਆ ਕਿ ਇਤਿਹਾਸ ਬਾਰੇ ਉਹ ਕੀ ਕੀ ਜਾਣਦੇ ਨੇ ਸਤਿ ਸ਼੍ਰੀ ਅਕਾਲ ਜੀ ਮੱਥਾ ਟੇਕਿਆ ਜੀ ਹਾਂਜੀ ਅੱਜ ਕੀ ਹੋਇਆ ਸੀਗੇ ਜੀ ਅੱਦੇ ਦਿਨ ਉਹ ਵਈ ਆਉਂਦਾ ਹੀ ਪਾਉਦੇ ਸਾਂਝ ਹਾਂਜੀ ਸਾਂਝ ਆਏ ਤੇ ਆਉਂਦਾ ਹੀ ਮੱਥਾ ਟੇਕ ਆ ਕੇ ਗੁਰਦੁਆਰੇ ਮੈਂ ਬਸ ਹਾਂ ਨਿੱਕੀ ਹੋਇਆ ਕੀ ਸੀ ਇੱਥੇ ਫਤੇਗੜ ਸਾਹਿਬ ਦੀ ਧਰਤੀ ਤੇ ਵਈ ਇਹਨਾਂ ਤਾਂ ਮੈਨੂੰ ਪਤਾ ਪੜੀ ਵੀ ਕੁੜੀਆਂ ਨੂੰ ਪਤਾ ਤੁਸੀਂ ਕਿੱਥੇ ਦੇ ਰਹਿਣ ਵਾਲੇ ਆਂ ਅਸੀਂ ਤਾਂ ਡੇਰਾ ਬਸੀ ਗਣੀ ਵੇ ਆ ਨਹੀਂ ਤੁਸੀਂ ਤਾਂ ਨਾਲ 5 ਕਿਲੋਮੀਟਰ ਤੇ ਰਹਿ ਰਹੇ ਹੋ ਨਹੀਂ ਆਹ ਤਾਂ ਡੇਰਾ ਬਸੀ ਤੇ ਵਿਚੜ ਵਰਗਾਉਂਦੇ ਠੀਕ ਹੈ ਡੇਰਾ ਬਸੀ ਬਣਾਣਾ ਹੈ ਠੀਕ ਹੈ ਪਰ ਨੇੜੇ ਹੀ ਆ ਉਹ ਵੀ ਡੇਰਾ ਬਸੀ ਜਿਆਦਾ ਦੂਰ ਨਹੀਂ ਹੈ ਨਹੀਂ ਜਿਆਦਾ ਦੂਰ ਨਹੀਂ ਹੈ ਫੇਰ ਤੁਹਾਨੂੰ ਇਤਿਹਾਸ ਨਹੀਂ ਪਤਾ ਹੀ ਸਾਰੀ ਦੁਨੀਆ ਜਾਣਦੀ ਹੈ ਵਾਹ ਇਹਨੂੰ ਪਤਾ ਵੀ ਚਾਹ ਹੋਏ ਤਾਂ ਸਹੀ ਦੋ ਤਿੰਨ ਕੋ ਗੁਰਦੁਆਰੇ ਜਾਉਂਗਾ ਕੀ ਹੋਇਆ ਸੀ ਬੱਚਾ ਦੱਸ ਹੈ ਕੀ ਹੋਇਆ ਸੀ ਮਾਤਾ ਜੀ ਇੱਥੇ ਪਤਨ ਸਾਹਿਬ ਕੁਝ ਕੁਝ ਨਹੀਂ ਹੋਇਆ ਜੀ ਮੰਨ ਤਾਂ ਪਤਾ ਨਹੀਂ ਅਸੀਂ ਤਾਂ ਹੁਣ ਆਏ ਆ ਤੁਸੀਂ ਤਾਂ ਹੁਣ ਆਏ ਜੀ ਇਹ ਤਾਂ ਬਹੁਤ ਪੁਰਾਣਾ ਸੈਂਕੜੇ ਸਾਲ ਪੁਰਾਣਾ ਇਤਿਹਾਸ ਹੈ ਇੱਥੇ ਜੋ ਹੋਇਆ ਹੈ ਜੇ ਮੈਂ ਮੱਥਾ ਟੇਕਣ ਜਾਂ ਹਾਂ ਮੈਂ ਤਾਂ ਅੱਜ ਹਮਨ ਨੂੰ ਨਹੀਂ ਪਤਾ ਹਮ ਤਾਂ ਪੜ੍ਹ ਹੈ ਬਸ ਮਾਂ ਰੋਣ ਦੀ ਪੜਨ ਦੀ ਗੱਲ ਨਹੀਂ ਹੈਗੀ ਇਤਿਹਾਸ ਦਾ ਤੁਸੀਂ ਅੱਗੇ ਕਿਵੇਂ ਦੱਸੋਗੇ ਮਾਫ ਕਰਿਓ ਮੈਂ ਤੁਸੀਂ ਮੇਰੀ ਮਾਤਾਵਾ ਕੋਈ ਨਾ ਬਤ ਤੇ ਵਰਕਿਓ ਮੇਰੇ ਪੁੱਛਣ ਦਾ ਮਤਲਬ ਇਹ ਹੀ ਆ ਵੀ ਆਪਣੇ ਬੱਚਿਆਂ ਨੂੰ ਅੱਗੇ ਕਿਵੇਂ ਪਤਾ ਲੱਗੂ ਜੇ ਆਪਾਂ ਨੂੰ ਨਹੀਂ ਪਤਾ ਵੀ ਕੀ ਹੋਇਆ ਹੈ ਬੱਚਿਆਂ ਨੂੰ ਮੱਥਾ ਟੇਕ ਜਾ ਹਾਂ ਚੱਲੇ ਜਹਾ ਕੁਝ ਨਹੀਂ ਪਤਾ ਲੱਗਦਾ ਇਹਦੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ ਉਹਨਾਂ ਨੂੰ ਨੀਹਾ ਦੇ ਵਿੱਚ ਚਿਣ ਕੇ ਸ਼ਹੀਦ ਕੀਤਾ ਸੀ ਹਾਂ ਜਾਂ ਤਾਂ ਵੱਤ ਪਤਾ ਦਾ ਖੈਰ ਫਿਰ ਮੈਂ ਉਹੀ ਪੁੱਛ ਰਹੀ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਦੀ ਇੱਕ ਦੀ ਉਮਰ ਪੌਣੇ 7 ਸਾਲ ਸੀ ਇੱਕ ਦੀ ਉਮਰ 9 ਸਾਲ ਸੀਗੀ ਉਹਨਾਂ ਨੇ ਧਰਮ ਨਹੀਂ ਛੱਡਿਆ ਸੀ ਉਹਨਾਂ ਨੂੰ ਬਹੁਤ ਲਾਲਚ ਦਿੱਤੇ ਡਰਾਵੇ ਦਿੱਤੇ ਹਰ ਤਰ੍ਹਾਂ ਨਾਲ ਜ਼ੋਰ ਲਾਇਆ ਮੁਗਲਾਂ ਨੇ ਸੈਂਕੜੇ ਦੀ ਗੰਟੀ ਵਿੱਚ ਮੋਕਸੀ ਗਿਆ ਅੱਛਾ ਪੁੱਤ ਮੇਰੀ ਗੱਲ ਕੀ ਗਈ ਅੱਛਾ ਪੁੱਤ ਮੇਰੀ ਗੱਲ ਕੀ ਗਈ ਅਸੰਗਤ ਜੀ ਫਤਿਹਗੜ ਸਾਹਿਬ ਕੇ ਇੱਕ ਹੋਰ ਘਟਨਾ ਸਾਹਮਣੇ ਆਈ ਹੈ ਇੱਕ ਬੇਅਦਬੀ ਦੱਸਿਆ ਜਾ ਰਿਹਾ ਹੈ ਇਹ ਆਪਣੇ ਪੋਥੀਆਂ ਨੂੰ ਹੱਥ ਲਈ ਜਾਂਦੇ ਆ ਇਹ ਸਭ ਤੋਂ ਵੱਡੀ ਬੇਅਦਬੀ ਹੈ ਕਿ ਨਹੀਂ ਹੈਗੀ ਬਾਣੀ ਦੀ ਇਹ ਪੋਥੀਆਂ ਵੇਚ ਰਹੇ ਅਜ ਕਦੇ ਇੱਕ ਸਭ ਤੋਂ ਵੱਡੀ ਬੇਅਦਬੀ ਹੈ ਕਿ ਨਹੀਂ ਹੈਗੀ ਭਾਈ ਫੇਰ ਆਪਾਂ ਤੁਰ ਪੈਣੇ ਚੱਕ ਕੇ ਕਰਵਾਨਾਂ ਵੀ ਚਲੋ ਮੋਰਚਾ ਲਾਈਏ ਬਾਬਾ ਜੀ ਕਿਵੇਂ ਦੇਖਦੇ ਹੋ ਲੋਕ ਘਰਾਂ ਤੱਕ ਲੈ ਜਾਂਦੇ ਨੇ ਇੱਥੇ ਅਜਿਹੇ ਸਥਾਨ ਤੇ ਕਿਉਂਕਿ ਲੱਖਾਂ ਹੀ ਅੱਜ ਸੰਗਤਾਂ ਆਈਆਂ ਹੋਈਆਂ ਮੈਂ ਮੈਂ ਕਹਿੰਦਾ ਦੇਖੋ ਜੀ 1 ਮਿੰਟ ਜੀ ਪਹਿਲਾਂ ਤਾਂ ਕਿਸੇ ਨੂੰ ਵੇਚਣ ਦੀ ਥਿਓਰੀ ਹੈ ਨਹੀਂ ਨਹੀਂ ਹੈਗੀ ਨੋ ਇਹ ਕੰਮ ਦੇ ਵਿੱਚ ਮੈਂ ਬਿਲਕੁਲ ਐਗਰੀ ਨਹੀਂ ਹੈਗਾ ਥਿਓਰੀ ਕਿਸੇ ਨੂੰ ਨਹੀਂ ਹੈਗੀ ਇਹ ਵੇਚਣ ਦੀ ਇਦਾਂ ਸ਼੍ਰੋਮਣੀ ਕਮੇਟੀ ਬਕਾਇਦਾ ਲਿਖ ਕੇ ਲੈਂਦੀ ਆ ਆ ਬੰਦਾ ਪੋਥੀ ਸਾਡੇ ਕੋਲੋਂ ਲੈ ਕੇ ਗਿਆ ਵਾ ਆ ਪਿੰਡ ਚ ਗਈ ਆ ਆ ਘਰ ਚ ਗਈ ਆ ਪੋਥੀ ਸ਼੍ਰੋਮਣੀ ਕਮੇਟੀ ਲੈ ਗਏ ਜੇ ਬੰਦੇ ਨੇ ਮਿਹਰਬਾਨੀ ਪੜਨੀ ਆ ਨਾ ਭਾਈ ਮੈਂ ਮੇਰੇ ਪਿੰਡ ਦੇ ਗੁਰੂ ਘਰ ਹੈਗਾ ਵਾ ਮੈਂ ਪੜ ਸਕਦਾ ਮੈਂ ਬਾਣੀ ਠੀਕ ਹੈ ਨਾ ਮੇਰੇ ਇੱਥੇ ਅੰਦਰ ਆ ਮੈਂ ਅੰਦਰੋਂ ਗੁਟਕਾ ਸੇਵ ਲਊਂਗਾ ਤੇ ਮੈਂ ਜਾ ਕੇ ਘਰੇ ਤੰਗੀ ਤਰ੍ਹਾਂ ਉੱਚੀ ਥਾਂ ਤੇ ਰੱਖੂੰਗਾ ਮੈਂ ਫੇਰ ਬਾਣੀ ਪੜ੍ਹਾਂਗਾ ਤੇ ਆਹ ਦੇਖੋ ਕੀ ਸਤਕਾਰਿਆ ਬਾਣੀ ਦਾ ਕੀ ਬੇਅਦਬੀ ਦੀ ਤਰ੍ਹਾਂ ਦੇਖਦੇ ਮੈਂ ਹੈ ਬੇਅਦਬੀ ਚ ਦੇਖ ਕੀ ਰਿਹਾ ਹੈ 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 ਬੇਅਦਬੀ ਹੈ ਹੁੰਦੀ ਹੈ ਇਦਾਂ ਵਾ ਜਿੱਦਾਂ ਪਹਿਲਾਂ ਦੱਸ ਰਹੇ ਸੀ ਵੀ ਜਿਹੜੀ ਜਗ੍ਹਾ ਤੇ ਪਏ ਉੱਥੇ ਬੂਟ ਲੈ ਕੇ ਲੋਕ ਹਾਂਜੀ ਮੈਂ ਕਿਹਾ ਜੀ ਲੈ ਕੇ ਗੰਦੇ ਹੱਥਾਂ ਨਾਲ ਕੌਣ ਕੌਣ ਗੰਦੇ ਥਣਾ ਉਂਡੇ ਨਾਲ ਤੁਸੀਂ ਤੁਹਾਡੇ ਹੱਥ ਧੁੱਤੇ ਆ ਇਦਾਂ ਆਪਾਂ ਰਸਤੇ 'ਚ ਦੇਖੋ ਭਰਾ ਜੀ ਆਪਾਂ ਰਸਤੇ 'ਚ ਕੋਈ ਵੀ ਲੰਘ ਰਿਹਾ ਰਸਤੇ 'ਚ ਕੋਈ ਵੀ ਲੰਘ ਰਿਹਾ ਇਹ ਚੱਕਦੇ ਬੋਤੀ ਲਓ ਜੀ ਜੱਗਦੇ ਮੈਂ ਵੇਖਿਆ ਤਿੰਨ ਬੰਦੇ ਇਹ ਮੈਂ ਕਹਿਣਾ ਵੀ ਸਭ ਤੋਂ ਵੱਡੇ ਸਾਡੇ ਜਿਹੜੇ ਨੌਜਵਾਨ ਫੜੇ ਘੜੇ ਲੱਖਾਂ ਕਰੋੜ ਲੱਖਾਂ ਦੇ ਹਿਸਾਬ ਨਾਲ ਗਿਣਤੀ ਸੰਗਤਾਈ ਆ ਸਵੇਰੇ ਦਾ ਲੱਗਿਆ ਹੋਇਆ ਇਹ ਢਾਂਚਾ ਇਹਨਾਂ ਦਾ ਮੈਨੂੰ ਹੁਣ ਚਲੋ ਮਰ ਦੀ ਕਿਰਪਾ ਹੁਣ ਪਤਾ ਲੱਗਿਆ ਸਵੇਰ ਦੇ ਬੈਠੇ ਨੇ ਲੋਕ ਲਈਏ ਤੇ ਸਵੇਰ ਦਾ ਕੋਈ ਲੰਗੇ ਨਹੀਂ ਇਥੋਂ ਕਹੇ ਨਹੀਂ ਵੀ ਨਹੀਂ ਕਿਹਾ ਇਹਨਾਂ ਨੂੰ ਇੱਕ ਵਾਰੀ ਵੀ ਸਰੋਵਣੀ ਕਮੇਟੀ ਵਾਲੀ ਸੁੱਤੀ ਪਈ ਆ ਉਹਨਾਂ ਨੂੰ ਦੀਂਦਾ ਨਹੀਂ ਅੰਨੀ ਆ ਬੀਤੇ ਕੀ ਹੋ ਰਿਹਾ ਇੱਥੋਂ ਕੋਈ ਚੱਲ ਜਾਂਦੇ ਕੋਈ ਬੇਅਦਵੀ ਕਰ ਗਿਆ ਕੋਈ ਸਾਲਾ ਭਈਆ ਬੇਅਦਵੀ ਕਰ ਗਿਆ ਮੇਰਾ ਪੈਸਿਆਂ ਦਾ ਹੀ ਹੈ ਬਾਬਾ ਜੀ ਕੋਈ ਬੇਅਦਵੀ ਕਰ ਗਿਆ ਫਿਰ ਫਿਰ ਕੀ ਕਰੋਗੇ ਤੁਸੀਂ ਫਿਰ ਕਹੋਗੇ ਸਾਡੇ ਗੁਰੂ ਘਰਾਂ ਦੇ ਗੁੱਟਕਾ ਸੇ ਦੀ ਬੇਅਦਵੀ ਹੋ ਗਈ ਜੇਕਰ ਕੋਈ ਇਹਦੀ ਗਲਤ ਵਰਤੋਂ ਕਰਦਾ ਇੱਥੇ ਰੱਖਦੇ ਸਾਈਡ ਤੇ ਤਾਂ ਫਿਰ ਵੀ ਇੱਕ ਵੱਡੀ ਬੇਅਦਵੀ ਮੈਂ ਸਭ ਤੋਂ ਵੱਡੀ ਮੈਂ ਭਰਾਵਾ ਵੇਖੋ ਉਹਨਾਂ ਦਾ ਨਹੀਂ ਮੈਨੂੰ ਸਭ ਤੋਂ ਵੱਡੀ ਬੇਅਦਵੀ ਇਸ ਟਾਈਮ ਦੋ ਬੰਦੇ ਸਰਦਾਰ ਪਾਗਾ ਵੰਨੀਆਂ ਪੀਲੀਆਂ ਉਹਨਾਂ ਦੇ ਦਾੜਾ ਚਿੱਟੇ ਕੁਰਤੇ ਦੋ ਭੈਣਾ ਸੀਗੀਆਂ ਮੇਰੀਆਂ ਮਾਮਾ ਬਰੋਬਰ ਸੀਗੀਆਂ ਉਹ ਖਲੋਤੇਆਂ ਕੋਲੇ ਉਹ ਬੇਦਵੀ ਕਰ ਰਹੇ ਆ ਸਾਡੇ ਸਰਦਾਰ ਬੰਦੇ ਤੇ ਉਹਨਾਂ ਉਹ ਦੌੜ ਗਏ ਬਾਈ ਅੱਛਾ ਛੱਡ ਗਏ ਦੌੜ ਗਏ ਮੈਂ ਇੱਥੇ ਖਲੋਤਾ ਮੈਂ ਕੀ ਕਰੋਗੇ ਮੈਂ ਕਰ ਦਿਓਗੇ ਵੀਰੇ ਮੈਂ ਇੱਥੇ ਖਲੋਤਾ ਜਿੰਨਾਂ ਦੇ ਇੱਕ ਉਹਨਾਂ ਦਾ ਪ੍ਰਧਾਨ ਕੋਈ ਸੁਰੋਵਣੀ ਕਮੇਟੀ ਦਾ ਪਹੁੰਚਦਾ ਨਹੀਂ ਉਹਨਾਂ ਦੇ ਇੱਕ ਮੈਂ ਇੱਥੇ ਹੀ ਖਲੋਤਾ ਠੀਕ ਹੈ ਮੈਂ ਇੱਥੇ ਹੀ ਜਿਹੜੇ ਭੱਜੇ ਨੇ ਕੋਈ ਹੋਰ ਵੀ ਉਹਨਾਂ ਦੀ ਜੇਬ ਚੀਜ਼ ਬਾਈ ਐਕਸ਼ਨ ਹੋਣਾ ਚਾਹੀਦਾ ਉਹਨਾਂ ਦੇ ਉਹਨਾਂ ਦੇ ਐਕਸ਼ਨ ਹਾਲਤ ਵਾਸਤੇ ਵੀ ਹੋ ਸਕਦੀ ਹੈ ਹਾਂ ਬਾਈ ਹੋ ਸਕਦੀ ਹੈ ਕਰ ਸਕਦੇ ਆ ਬਿਲਕੁਲ ਕਰ ਸਕਦੇ ਆ ਕੋਈ ਵੀ ਕਰ ਸਕਦਾ ਹੱਥ ਵੀ ਵੱਜ ਜਦੇ ਸੰਗਤ ਇੰਨੀਆਂ ਸੰਗਤ ਆਉਂਦੀ ਹੈ ਇੱਕ ਮਿੰਟ ਜੀ ਇੱਕ ਮਿੰਟ ਜੀ ਗੱਲ ਸੁਣੋ ਗੱਲ ਸੁਣੋ ਆ ਪੋਤੀ ਪਈ ਆ ਕੋਈ ਆਇਆ ਐ ਹੱਥ ਮਾਰ ਕੇ ਪੋਤੀ ਥੱਲੇ ਗਿਰ ਗਈ ਵੀ ਇਹ ਵੀ ਹੋਈ ਕਿ ਨਹੀਂ ਹੋਈ ਬਿਲਕੁਲ ਹੋਈ ਆਪਣੇ ਪਿਓ ਦੀ ਪੱਗ ਰੋਲ ਜੇ ਆਪਾਂ ਸਨ ਪਿੰਡ ਸਰ ਤੇ ਜੱਕ ਲੈਨੇ ਮੇਰੇ ਪਿਓ ਦੀ ਪੱਗ ਰੋਦੀ ਕਿਸੇ ਨੇ ਤੇ ਆ ਸਾਡਾ ਪਿਓ ਨਹੀਂ ਹੈ ਉਹ ਜਿਹਨੇ ਦੁਨੀਆ ਤੇ ਭੇਜਿਆ ਤਾਂ ਉਹ ਪਿਓ ਆ ਇੱਕ ਪੀਤਾ ਇਸ ਕੇ ਹਮੁਬਾਰਕ ਕਹਿਨੇ ਆ ਸੁਣਦੇ ਆ ਪੜਦੇ ਆ ਇੱਕ ਦਿਨ ਬਣ ਕੇ ਤਾਂ ਦੇਖੋਗਾ ਪਤੇਗੜ੍ਹ ਸਾਡੀ ਧਰਤੀ ਦੇ ਆਏ ਸੀਦਾ ਧਰਤੀ ਦੇ ਕਿਹੜਾ ਪਾਣੀ ਦੀ ਗੱਲ ਕਰਕੇ ਜਾਂਦਾ ਕੋਈ ਲੰਗਰ ਖਾ ਕੇ ਢਿੱਡ ਤੇ ਹੱਥ ਮਾਰ ਕੇ ਘਾਰ ਮਾਰ ਕੇ ਘਰਾਂ ਨੂੰ ਹਾ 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 ਇਹ ਕਰਕੇ ਘਰਾਂ ਨੂੰ ਇਧਰ ਨੂੰ ਕੌਣ ਧਿਆਨ ਦਿੰਦਾ ਵੀ ਇਹਦਾ ਹੁਣ ਲੰਘ ਗਿਆ ਵੀਰੇ ਸ਼ਾਮਾਂ ਦਾ ਹੋਣਾ ਆਇਆ ਮੈਂ ਸ਼ਾਮ ਨੂੰ ਆਇਆ ਕਿਹੜਾ ਇੱਥੇ ਲੱਖਾਂ ਹੀ ਬੰਦੇ ਨੰਗੇ ਇੱਥੋਂ ਦੀ ਕਿਸੇ ਦੀ ਵੀ ਨਜ਼ਵੀਰ ਚੱਕੀ ਯਾਰ ਇਹ ਸਿੰਘ ਸਾਹਿਬ ਕੀ ਦੇਖਦੇ ਹੋ ਆਪਣੀਆਂ ਸੰਸਥਾਵਾਂ ਦੀ ਨਾਕਾਮੀ ਸਭ ਤੋਂ ਵੱਡੀ ਨਾਕਾਮੀ ਹੈ ਸ਼੍ਰੋਮਣੀ ਕਮੇਟੀ ਦੀ ਮੈਂ ਸ਼੍ਰੋਮਣੀ ਕਮੇਟੀ ਇਹਦਾ ਸ਼੍ਰੋਮਣੀ ਕਮੇਟੀ ਕਹਿੰਦਾ ਇਹਨਾਂ ਨੂੰ ਸਿਰ ਤੇ ਪੱਗ ਦਾ ਧਰੀਆ ਇਹਨਾਂ ਨੇ ਇਹਨਾਂ ਨੂੰ ਪੱਗ ਦਾ ਮਤ ਕਿਉਂਕਿ ਅਸੀਂ ਗੱਲਬਾਤ ਕੀਤੀ ਹੈ ਬੱਚਿਆਂ ਨੂੰ ਇਤਿਹਾਸ ਨਹੀਂ ਪਤਾ ਪ੍ਰਚਾਰ ਨਹੀਂ ਸਹੀ ਤਰੀਕੇ ਨਾਲ ਹੋ ਰਿਹਾ ਪਰ ਉਹੀ ਸਾਰੇ ਵੱਡਿਆਂ ਘਾਟਾ ਨਹੀਂ ਜੀ ਇੰਨਾ ਚ ਇਹ ਸਾਡੇ ਸਿੱਖਾਂ ਨੂੰ ਪਲੇਟਫਾਰਮ ਦੇਣ ਨਾਲ ਇੱਕ ਬਹੁਤ ਵੱਡੇ ਹਾਈ ਲੈਵਲ ਤੇ ਪ੍ਰਚਾਰ ਹੋ ਸਕਦਾ ਵਾ ਇਹ ਸਾਨੂੰ ਖੜਾ ਕੇ ਰੱਖਿਆ ਬਸ ਇੰਨੇ ਜਿਹਾ ਜਗ੍ਹਾ ਤੇ ਮਾਇਆ ਇਕੱਠੀ ਕਰੀ ਇਹਦੇ ਵਿੱਚ ਇੱਕ ਅਸੀਂ ਚੀਜ਼ ਨੋਟ ਕੀਤੀ ਹੈ ਕਿਉਂਕਿ ਪੰਜਾਬ ਦੇ ਵਿੱਚ ਲਗਾਤਾਰ ਅਸੀਂ ਪੰਜਾਬੀ ਦਾ ਨਜ਼ਰ ਆਉਂਦੀ ਹੈ ਫਲੈਕਸ ਤੇ ਵੀ ਹਿੰਦੀ ਦਾ ਜਿਹੜਾ ਲਿਖਿਆ ਹੋਇਆ ਇਹ ਸਭ ਤੋਂ ਪਾਛੋ ਇਹ ਸਭ ਤੋਂ ਵੱਡੀ ਘਾਟ ਹੈ ਸਾਡੇ ਪੰਜਾਬੀਆਂ ਚ ਸਭ ਤੋਂ ਵੱਡੀ ਪੰਜਾਬੀ ਫਲੈਕਸਾਂ ਦੇ ਠੇਕੇ ਬਾਹਰ ਲੀਆਂ ਸਟੇਟਾਂ 'ਚ ਦਿੱਤੇ ਜਾ ਰਹੇ ਤੁਸੀਂ ਦੇਖਦੇ ਹੋ ਸ਼ਬਦ ਗਲਤ ਰੀਅ ਲਿਖੇ ਜਾ ਰਹੇ ਨੇ ਪੰਜਾਬੀ ਦੇ ਜੀ ਮੈਂ ਕਹਿਣਾ ਇਹ ਸਭ ਤੋਂ ਵੱਡੀ ਘਟौती ਆ ਸਾਡੇ ਪੰਜਾਬ ਦੇ ਨੌਜਵਾਨ ਨੇ ਪੜ੍ਹਾਈ ਕਰ ਰਹੇ ਨੇ ਉਸਟਮ ਪੰਜਾਬੀ ਪੜ੍ਹ ਕੇ ਵੀ ਖੁਸ਼ ਨਹੀਂ ਹੈ ਕਿ ਤੁਸੀਂ ਕੀ ਕਰੋਗੇ ਨਾਲੇ ਤੁਸੀ ਦੂਜਿਆਂ ਨੂੰ ਕੀ ਕਹੋਗੇ ਮਦਦ ਦੇਣ ਦੇ ਵੀਰ ਨੂੰ ਤੂੰ ਕਿਉਂ ਕਹਿਣ ਡਿਆ ਹਾਂ ਅੱਛਾ ਜੀ ਹਾਂਜੀ ਮੈਂ ਦੇਖੋ ਸਪਸ਼ਟੀ ਹੈ ਮੇਰੇ ਮੂੰਹ ਤੇ ਗਾਲ ਹੈ ਮੈਂ ਕੱਢੂੰਗਾ ਜਿੰਨਾ ਜੱਕ ਮੇਰੇ ਤੇ ਸਾਹ ਨੇ ਜਿੱਦਨੇ ਸਾਹ ਰੁੱਕ ਕੇ ਉਦੋਂ ਗਾਲ ਵੀ ਰੁੱਕ ਜਾਣੀ ਹੈ ਠੀਕ ਹੈ ਨਾ ਤਾਂ ਤੂੰ ਮੈਂ ਤੈਨੂੰ ਗਾਲ ਸੁਣ ਕੀ ਮੇਰੀ ਤੈਨੂੰ ਬੇਅਦਵੀ ਨਹੀਂ ਦਿਖੀ ਆ ਕੇ ਨਹੀਂ ਸਤਿ ਸ੍ਰੀ ਅਕਾਲ ਸਾਬ ਇਹ ਕਿਵੇਂ ਦੇਖਦਾ ਹੁਣ ਗੁਰਤਾ ਸਾਹਿਬ ਦੀ ਕਈ ਵਾਰ ਬੇਅਦਵੀ ਹੋ ਜਾਂਦੀ ਆਪਾਂ ਬੰਦੇ ਨੂੰ ਮਾਰਨ ਤੱਕ ਜਾਂਦੇ ਆ ਪਰ ਇੱਥੇ ਸ਼ਰੀਆਂ ਸਾਹਮਣੇ ਮੈਂ ਤੇਗ ਕੱਢੀ ਆ ਜੀ ਮੈਨੂੰ ਆ ਵੀਰ ਨੇ ਫੜਿਆ ਜੇ ਨਾ ਫੜਦਾ ਮੈਂ ਸੱਚੀ ਧੌਣ ਲਾਉਂਦਿਆਂ ਬੱਕਰਾ ਟਟਕਾਈਦਾ ਐਵੇਂ ਟਟਕੋਈ ਨਹੀਂ ਆਂਦਾ ਸ਼ਰੀਆਂ ਨੂੰ ਮੈਂ ਪੰਜਾਬੀ ਮੇਰਾ ਇੰਨਾ ਰੂ ਕਿਉਂ ਮਾਰਿਆ ਗੰਬੀ ਪਈਆ ਬਾਈ ਬਚਜੋ ਪਾਰੋਂ ਆਂਦੇ ਆਂਦੇ ਆਂ ਭੀ ਨਹੀਂ ਅਹੀਂ ਲੜਨਾ ਵਾ ਸਾਰੇ ਦੇ ਸਾਰੇ ਬੰਦੇ ਭੱਜ ਗਏ ਉਹ ਕਹਿੰਦੇ ਹੱਡੇ ਪ੍ਰਧਾਨ ਨੂੰ ਫੋਨ ਕਰ ਮਰਦ ਮਰ ਕੇ ਉਹਨਾਂ ਦੇ ਜਨਨੀਆਂ ਪਏ ਝੰਡੇ ਉਹ ਤੁਸੀਂ ਉਹ ਕਰਨੀਆਂ ਨਹੀਂ ਪ੍ਰਸ਼ਾਦਾ ਛਕਣ ਦੇ ਉਹ ਆਪਣਾ ਇੱਕ ਉਹ ਬੁੜੀ ਨੇ ਪਤਾ ਕੀ ਗੱਲ ਕਹੀ ਆ ਅੱਗੇ ਕਹਿੰਦੀ ਵੀ ਨਹੀਂ ਕੋਈ ਗਲਤੀ ਨਹੀਂ ਕੀਤੀ ਅਸਾ ਗਲਤੀ ਕਰਕੇ ਵੀ ਤੁਸੀਂ ਕਿਹਾ ਗਲਤੀ ਨਹੀਂ ਕੀਤੀ ਆ ਗਲਤੀ ਨਹੀਂ ਹੈ ਕੀ ਲੱਗਦੇ ਭੇਖੀਆਂ ਦਾ ਸ਼ਾਮਲ ਹੋਣਾ ਕਮੀ ਹੈ ਜੀ ਇਹ ਮੈਂ ਦੇਖੋ ਜੀ ਮੈਂ ਭੇਖੀ ਨਹੀਂ ਕਹਿ ਰਿਹਾ ਇਹ ਮੋਰੇ ਆਪਣੇ ਵਰਗੇ ਨੇ ਪਰ ਏਦਾਂ ਦੇਖੋ ਮਹਾਰਾਜ ਕਹਿੰਦੇ ਨੇ ਵੀ ਮੇਰੇ ਨਾਲ ਇੱਕ ਆਮ ਬੰਦਾ ਸਮਝਦਾ ਵੀ ਬੇਅਦਬੀ ਆ ਬਚਨ ਸੁਣਿਓ ਬਚਨ ਸੁਣਿਓ ਮੁਖੇ ਆ ਮੁਖ ਸਰ ਸਾਹਿਬ ਦਾ ਇਤਿਹਾਸ ਸਾਰੇ ਜਾਣੂ ਆ ਆਪਾਂ ਮੋਕਸਰ ਸਹਤੈ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸਿੰਘੋ ਇਹਨਾਂ ਨੂੰ ਜਿਹੜੇ ਮੁਗਲ ਨੇ ਇਹਨਾਂ ਨੂੰ ਦਫਨਾ ਦੇਓ ਜਿਹੜੇ ਸਿੱਖ ਨੇ ਉਹਨਾਂ ਨੂੰ ਅਗਣ ਪੇੜ ਕਰ ਦਿਓ ਸਾਡੇ ਨੇ ਕੀ ਕਿਹਾ ਵੀ ਮਾਰੇ ਕਿਹੜਾ ਦੇਖਦੇ ਆ ਇਹਨਾਂ ਨੂੰ ਵਿੱਚ ਹੀ ਸੱਡ ਦੋ ਅੱਗ ਦੇ ਸਾਰਿਆਂ ਨੂੰ ਕਿਹੜਾ ਮਿੱਟੇ ਟੋਏ ਪੱਟੂਗਾ ਤੇ ਮਹਾਰਾਜ ਜੀ ਨੇ ਬਚਨ ਪਤਾ ਕੀ ਕਿਹਾ ਸੀ ਸਿੱਖੋ ਕੰਮ ਉਹੀ ਕਰਿਆ ਜਿਹੜਾ ਤੋਂ ਮੈਂ ਡਰਦਾ ਸੀ ਕਹਿੰਦੇ ਕੀ ਮਹਾਰਾਜ ਜੀ ਕਹਿੰਦੇ ਸਿੱਖੋ ਇਹ ਤੁਹਾਡੇ ਜੀ ਪੈਦਾ ਹੋਗੇ ਤੁਹਾਨੂੰ ਹੀ ਢਾ ਲਉਣਗੇ ਤੇ ਅੱਜ ਉਹ ਲਾ ਰਹੇ ਆ ਸਾਨੂੰ ਢਾ ਸਾਡੇ ਜੀ ਪੈਦਾ ਹੋ ਕੇ ਸਾਰੇ ਸਾਨੂੰ ਹੀ ਮਾਰ ਰਹੇ ਆ ਉਹ ਪੱਗਾ ਮੰਨਿਆ ਨੇ ਪੱਗ ਬੰਨਣੇ ਉਹ ਕਹਿੰਦੇ ਸਿਰ ਪਸਾਇਆ ਵਾਧੂ ਦਾ ਕੋਈ ਦਾੜੀ ਰੱਖ ਲੈਣੀ ਪੱਗ ਬੰਨਾਈ ਕਰਪਾਨ ਪਾਲ ਲੈਣੀ ਸਿੱਖ ਨਹੀਂ ਬਣ ਜਾਂਦਾ ਸਿੱਖੀ ਸਿੱਖਿਆ ਗੁਰੂ ਬਿਗਾਰ ਉਹਦੀ ਗੁਰਦਾਰਾ ਤੇ ਚੱਲਣਾ ਪੈਂਦਾ ਵਾ ਉਹਨੂੰ ਅਪਣਾਉਣਾ ਪੈਂਦਾ ਅੰਦਰੋਂ ਫੇਰ ਕਿਤੇ ਜਾ ਕੇ ਸਿੱਖੀ ਪ੍ਰਗਟ ਹੁੰਦੀ ਹੈ ਹੁਣ ਕੀ ਚਾਹੁੰਦੇ ਹੋ ਤੁਹਾਡੀ ਮਤਲਬ ਮੰਗ ਕੀ ਇਸ ਟਾਈਮ ਮੰਗ ਮੇਰੀ ਇਹ ਹੈ ਵੀ ਜਿਹੜੀ ਸ਼੍ਰੋਮਣੀ ਕਮੇਟੀ ਹੈ ਜਿਹੜਾ ਪ੍ਰਧਾਨ ਆ ਉਹ ਇੱਥੇ ਹਾਜ਼ਰ ਹੋਵੇ ਸਾਡੇ ਕੋਲੇ ਸਾਕੋ ਦਾੜੀ ਇਸ ਟਾਈਮ ਕਹਿੰਦੇ ਕਿਉਂ ਕਹਿੰਦੇ ਜਿਵੇਂ ਮੋਨੇ ਹੋ ਕੇ ਸਾਨੂੰ ਪਤਾ ਵਾ ਆ ਵੀਰ ਆ ਵੀਰ ਖਲੋਤੇ ਆ ਕੁੱਝ ਵੀਰ ਨੇ ਜਾਣਾ ਸੀ ਆ ਵੀਰ ਨੇ ਜਾਣਾ ਸੀ ਆ ਵੀਰ ਨੇ ਖਲ ਇਦੇ ਅੰਦਰ ਦਰਦ ਪੈਰਕਟ ਹੋਇਆ ਤਾਂ ਹੀ ਉਹ ਖਲੋਤਾ ਵਾ ਇਹਨੇ ਕਰ ਜਣਾ ਹੈ ਕਹਿੰਦਾ ਜਮਾ ਕਰਾ ਦੇ ਜੋੜੇ ਤੇ ਬੈਗ ਸਵੇਰੇ ਚਲ ਜਾਂਗੇ ਜੇ ਅਜੇ ਅੱਜ ਰਾਤ ਨਾ ਪੂਰਾ ਹੋਇਆ ਇਹ ਕੰਮ ਇਹ ਗਲਤ ਗੱਲ ਆ ਵੀਰੇ ਬਹੁਤ ਜ਼ਿਆਦੇ ਮਨ ਰੋ ਰਿਹਾ ਇਸ ਟਾਈਮ ਅੰਦਰੋਂ ਵੀ ਸਾਡੇ ਪਿਓ ਦੀ ਬੇਅਦਬੀ ਸਾਡੇ ਨੌਜਵਾਨ ਵੀਰ ਦੇਖ ਰਹੇ ਆ ਸਾਡੇ ਵੀਰ ਦੇਖ ਰਹੇ ਆ ਲੰਘਦੇ ਟੱਪਦੇ ਨਾ ਉਹ ਦੇਖ ਰਹੇ ਆ ਉਹ ਕੁਛ ਵੀਰ ਇੰਨੀ ਘੋਰ ਬੇਅਦਬੀ ਤੇ ਜਦੋਂ ਆਪਾਂ ਜਾ ਕੇ ਧੰਨੇ ਲਵਣੇ ਆ ਉਹ ਆਪਾਂ ਰੋਲਾ ਪਾਣੇ ਸਾਡੇ ਗੁਰੂ ਦੀ ਬਿਆਦਵੀ ਸਾਡੇ ਗੁਰੂ ਦੀ ਬਿਆਦਵੀ ਆਣੀ ਬਿਆਦਵੀ ਹੋ ਰਹੀ ਆ ਬਿਆਦਵੀ ਹੋ ਰਿਆ ਨੇ ਪੀਓ ਆ ਬੋਤੀਆਂ ਬਾਣੀਏ ਮਾਂ ਦਾ ਜੀ ਲੋਕੀ ਦਰਿਆ ਬਿਆਦਵੀ ਕਰਦੇ ਪੱਕਾ ਬਣ ਕੇ ਕਰਦੇ ਹੋਰ ਕੀ ਕਰੀਏ ਬਣਾ ਇਹ ਸਭ ਤੋਂ ਵੱਡੀ ਬਿਆਦਵੀ ਆ ਉਹ ਮੇਸ਼ੀਦਾਂ ਦੀ ਧਾਤੀ ਦੀ ਬਿਆਦਵੀ ਆ ਕਾਜੀ ਪੀਸੀ ਵਾਲਿਆਂ ਦਾ ਕੀ ਹੋ ਰਿਹਾ ਪਿੱਛੇ ਵੀ ਸ਼ਾਟ ਲਾਓ ਜੀ ਆ ਪਿੱਛੇ ਵੀ ਆ ਰੱਖੇ ਜੋੜਿਆਂ ਦੇ ਨਾਲ ਪਿੱਛੇ ਬਹਿਣ ਸਭ ਤੋਂ ਵੱਡੀ ਬਿਆਦਵੀ ਆ ਗੁਰੂ ਦੀ ਅੱਡੇ ਪਿਓ ਦੀ ਤੇ ਸਾਲੇ ਘਣਾ ਚ ਵੜ ਗਏ ਹੁਣ ਉਹਨਾਂ ਨੂੰ ਕਿਹਾ ਭੈਣ ਤੂੰ ਕੱਢਾ ਵਾਰ ਬੁੱਚੜਾ ਨੂੰ ਜੇ ਬੱਕਰੇ ਵਾਂਗੂ ਨਾ ਧੋਣਾ ਵਡਿਆ ਤੇ ਮੈਨੂੰ ਵੀ ਗੁਰੂ ਦਾ ਸਿੰਘ ਨਾ ਗਿਓ ਆਹ ਘਲੋਤਾ ਮੈਨੂੰ ਸਕਦੀ ਸਾਰਾ ਦਿਨ ਖਲੋਣਾ ਪਵੇ 24 ਘੰਟੇ ਖਲੋਣਾ ਰੋਵੇਂ ਪਰ ਖਲੋਵਾਂਗਾ ਤੇ ਪਰ ਉਹਨਾਂ ਨੇ ਦੱਸ ਕਿ ਜਾਣਾ ਵਾ ਵੀ ਗੁਰੂ ਜੀ ਸੰਭਾਲ ਕਿਦਾਂ ਕਰੀ ਦੀ ਦੇਖੀ ਚੱਲੋ ਜੀ ਪਿੱਛੇ ਛੋਟ ਇਹ ਇੱਥੇ ਜੁੱਤੀਆਂ ਲਈ ਬੈਠੇ ਸੀਗੇ ਉੱਪਰ ਸੁੱਤੇ ਹੋਏ ਨੇ ਇੱਥੇ ਸੁੱਤੇ ਵੀ ਉੱਤੇ ਜੁੱਤੀਆਂ ਆਇੱਤੇ ਉੱਪਰ ਉੱਚੀ ਜਗ੍ਹਾ ਤੇ ਆਪ ਸੁੱਤੇ ਨੇ ਉੱਚੀ ਜਗ੍ਹਾ ਤੇ ਆਪ ਬੈਠੇ ਨੇ ਦੇਖ ਸਕਦੇ ਥੱਲੇ ਤੋਂ ਦਿਖਾ ਦਿਓ ਪੋਥੀਆਂ ਥੱਲੇ ਜੋੜੇ ਉਹ ਪਏ ਨੇ ਨੇੜੇ ਆ ਪੋਥੀਆਂ ਪਈਆਂ ਨੇ ਇਹ ਵੀ ਸਿੰਘਾਂ ਨੇ ਸੰਭਾਲ ਕੀਤੀ ਆ ਹੁਣ ਇਹ ਵੀ ਸਿੰਘਾਂ ਨੇ ਸੰਭਾਲ ਕੀਤੀਆਂ ਤੇ ਆਪ ਉੱਚੀ ਜਗ੍ਹਾ ਤੇ ਆਪ ਬੈਠੇ ਨੇ ਜਦ ਕਿ ਆਪਣੇ ਮਰਿਆਦਾ ਗੁਰੂ ਸਾਹਿਬ ਦੇ ਬਰਾਬਰ ਵੀ ਨਹੀਂ ਕੋਈ ਬੈਠ ਸਕਦਾ ਉੱਚੀ ਜਗ੍ਹਾ ਤੇ ਆ ਬੈਠੇ ਨੇ ਤੇ ਪੋਥੀਆਂ ਥੱਲੇ ਪਈਆਂ ਨੇ ਜੀ ਹੁਠੇ ਗਲਾਸ ਪੰਡ ਦੇ ਆ ਦੇਖੋ ਇੱਧਰ ਪੀਣ ਵਾਲਾ ਆ ਦੇਖੋ ਆ ਦੇਖ ਸਕਦੇ ਹੋ ਬੋਤਲਾਂ ਕਿਵੇਂ ਪਈਆਂ ਨੇ ਆ ਜੋੜੇ ਪਏ ਨੇ ਆ ਦੇਖ ਲਓ ਪੋਥੀਆਂ ਬਰਾਬਰ ਪੋਥੀਆਂ ਪਈਆਂ ਨੇ ਉਹ ਸਾਹਮਣੇ ਨਾਲ ਜੋੜੇ ਰੱਖੇ ਹੋਏ ਨੇ ਆ ਦੇਖੋ ਆ ਝੂਠ ਵੀ ਕੋਲ ਪਈ ਆ ਓਕਣੇ ਉਹ ਡੱਬੇ ਲੇਜ਼ ਵਗੈਰਾ ਦੇ ਖਾਣ ਪੀਣ ਦੇ ਕੋਲ ਪਏ ਨੇ ਉਹ ਝੂਠੇ ਗਲਾਸ ਪਏ ਨੇ ਚਾਹ ਦੁੱਧ ਵਗੈਰਾ ਦੇ ਤੇ ਆ ਕੋਲ ਪੋਥੀਆਂ ਪਈਆਂ ਨੇ ਜੀ ਤੁਸੀਂ ਦੇਖ ਸਕਦੇ ਹੋ ਹੁਣ ਆਪ ਤੁਸੀਂ ਜਾਣੂਗਾ ਕੌਣ ਜ਼ਿੰਮੇਵਾਰ ਆ ਕੀ ਕਰ ਦਿੱਤਾ ਉਹ ਸਾਹਮਣੇ ਬੈਗਪੈਨੇ ਦੇ ਲਾ ਉੱਥੇ ਰੁਕੇ ਹੋਏ ਸੀ ਜੋੜੇ ਪਏ ਨੇ ਉਕਣੇ ਉੱਥੇ ਪਏ ਨੇ ਜੀ ਅੰਦਰ ਗੱਲ ਕਰਦੇ ਆਂ ਦਫਤਰ ਚ ਜਾ ਕੇ ਕਰੋ ਯਾਰ ਇਹਨਾਂ ਨਾਲ ਦਫਤਰ ਨਾਲ ਗੱਲ ਕਰੋ ਜੀ ਦਫਤਰ ਕਿੱਧਰ ਆਈਏ ਉਹ ਜੀ ਐਜੀਪੀਸੀ ਵੱਲੋਂ ਵੀ ਸਿੰਘ ਸਾਹਿਬ ਆਏ ਨੇ ਜੋ ਮਾਮਲਾ ਪੂਰਾ ਉਹਨੂੰ ਦੇਖਣ ਦੇ ਲਈ ਆਏ ਕਮੈਂਟ ਪਰੇ ਹੋ ਜਾ ਜੀ ਪਰੇ ਹੋ ਜਾ ਕਮੈਂਟ ਪਰੇ ਹੋ ਜਾ ਆ ਸਿੰਘ ਸਾਹਿਬ ਆਏ ਨੇ ਇੱਕ ਮਿੰਟ ਆਗੇ ਜੀ ਆਗੇ ਆਪਾ ਜੀ ਬਾਬਾ ਜੀ ਬਾਬਾ ਜੀ ਬਾਬਾ ਜੀ ਆ ਦੱਸਿਓ ਗੱਲਬਾਤ ਦਫਤਰ ਤੋਂ ਆਏ ਨੇ ਆ ਦਫਤਰ ਤੋਂ ਆਏ ਨੇ ਆ ਇੱਧਰ ਆ ਸਿੰਘ ਸਾਹਿਬ ਆਜੋ ਗੱਲਬਾਤ ਦੱਸੋ ਗੱਲਬਾਤ ਦੱਸੋ ਆਰਮਨਾਲ ਕੀ ਗੱਲ ਹੋਈ ਹੈ ਜਿੰਨਾ ਵੀ ਪੋਥੀਆਂ ਸੀ ਲੈ ਲਈਆਂ ਆਪਣੇ ਹੁਣ ਦੱਸੋ ਕਰਨਾ ਕੀ ਦੋਵੇਂ ਜੀ ਆ ਬੈਠੋ ਆ ਬੈਠੇ ਇੱਧਰ ਵੀ ਆਜੋ ਇੱਧਰ ਵੀ ਆ ਆ ਬੈਠੇ ਸੋ ਇਹ ਮਾਰਾ ਪਿੱਛੇ ਆ ਜਾ ਪਰੇ ਪਰੇ ਬਾਜੀ ਉਹ ਚਿਆਂ ਨਾਲੀਆਂ ਨਾਲੀਆਂ ਮਾਰੋ ਵੀਰੇ ਤੇਰੇ ਫਿਰ ਕੈਮਰੇ ਵਾਲੇ ਨੂੰ ਹਲ ਲੈਣ ਤੋਂ ਤੇਰੇ ਕੈਮਰੇ ਵਾਲਾ ਖੜਾ ਇੱਧਰ ਆ ਛੇਤੀ ਆ ਇਹ ਤੱਕ ਤਲਾਬ ਆ ਪਰੇ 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 ਮੜੇ ਮੈਂ ਮੈਨੂੰ ਪਤਾ ਮੈਂ ਕਿੰਨੇ ਅੰਦਰੋਂ ਭਰਿਆ ਬੈਠਾ ਨਾ ਨਾ ਬਾਪੂ ਜੀ ਮੇਰੀ ਬੇਨਤੀ ਹੈ ਦੇਖੋ ਤੁਸੀਂ ਮੇਰੇ ਭਰਾ ਲਾਲੋ ਮੇਰੇ ਪਿਤਾ ਸਮਾਨ ਸੰਗਤ ਕੀ ਚਾਹੁੰਦੀ ਆ ਜੀ ਆਈ ਇਹ ਸੰਗਤ ਆ ਬਾਬੇ ਛੱਡੋ ਤੁਹਾਨੂੰ ਛੱਟਣਾ ਨਹੀਂ ਮੈਂ ਨਹੀਂ ਬਾਈ ਨਾ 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 ਆਲੂ ਫੇਰ ਰਹੀ ਐ ਇੱਥੋਂ ਡਿੱਗਣਗੇ ਹੋਰ ਪਾਸੇ ਗੱਲ ਲੱਗ ਗਈ ਕੰਮ ਗੱਲ ਸੁਣੋ ਇਹਨਾਂ ਨੇ ਇੱਥੋਂ ਨਹੀਂ ਆਈ ਪੁੱਤੀਆਂ ਬਣ ਜਾਂਦਾ ਜੀ ਇੱਥੇ ਪਈਆਂ ਬਰਾਬਰ ਜੁੱਤੀਆਂ ਪਈਆਂ ਆ ਚੁੱਪ ਵੀਰੇ ਆ ਸੰਗਤ ਖਲੋਤਿਆਂ ਨੂੰ ਗੱਲ ਕਰਨੀ ਆ ਸੰਗਤ ਖਲੋਤਿਆਂ ਨੇ ਇੱਕ ਨਾ ਬੈਠੀ ਇੱਥੇ ਪਈ ਸੀ ਸੰਗਤ ਇੱਥੇ ਬੋਤਨਾ ਪਈ ਸੀ ਇੱਥੇ ਪੁੱਤ ਬਣ ਮਰ ਕਰੇ ਕੋਈ ਨਹੀਂ ਸੋੜਿਆ ਇਹਨਾਂ ਦੀ ਕੀਤੀ ਤੇ ਮਰੁੰਦਰੇ ਆਹ ਵੀ ਵੀਡੀਓ ਹੈ ਜੀ ਬਾਈ ਵੀਡੀਓ ਹੈ ਬਾਬਾ ਜੀ ਇਹ ਇੱਕ ਨੇ ਬੈਠੇ ਆ ਇੱਕ ਨੇ ਪਾਣੀ ਪੀਂਦੇ ਇੱਕ ਨੇ ਪੋਥੇ ਵਿੱਚ ਇੰਦੇ ਮੈਂ ਮੋਤੀ ਜੀ ਮੈਂ ਦੂਜੇ ਤੋਂ ਆਇਆ ਆ ਆਉਂਦਾ ਆ ਮੈਂ ਦੇਖ ਰਿਹਾ ਹਾਂ ਮੈਂ ਲੰਗਰ ਲੱਗੇ ਉਹ ਪੋਥੀਆਂ ਪਈਆਂ ਨੇ ਆ ਇਹਨਾਂ ਨੂੰ ਕਿਹਾ ਮੈਂ ਕਿ ਤੂੰ ਪੋਥੇ ਵਿੱਚ ਟੰਡਾ ਕਹਿੰਦਾ ਜੀ ਕਹਿੰਦਾ ਇਹਦਾ ਸੇਵਾ ਚ ਦੇਂਦੇ ਆ ਮੈਂ ਬਾਬਾ ਤੁਹਾਨੂੰ ਕਿਉਂ ਕਿ ਅਸੀਂ ਹਰ ਸਾਲ ਆਉਂਦੇ ਆ ਵੀ ਜਿੱਥੇ ਕਿਸੇ ਨੇ ਕੁਝ ਕੀਤਾ ਨਹੀਂ ਲੰਗਰ ਲੱਗੇ ਹਰ ਸਾਲ ਕਿਹਾ ਨਹੀਂ ਨਾ ਤੇ ਹਰ ਸਭੀ ਉਹ ਵੀ ਅਜਾਗੇ ਸਟਾਲ ਲੱਗਣ ਉਹ ਵੀ ਗੁੜਕਾ ਸਾਹਿਬ ਪੁੱਛਾ ਉਹ ਦੇਰੇ ਵੀਰ ਜੀ ਉਹਨੇ ਵੀ ਲਿਖਿਆ ਹੋਇਆ ਕੋਠੀ ਸਾਹਿਬ ਲੈ ਲਓ ਇਹ ਸਟਾਲ ਬੰਦ ਲਾਇਆ ਉਹਦੇ ਬੈਠੀ ਨਹੀਂ ਕਰ ਸਕਦੇ ਹਾਂਜੀ ਚੰਡੀਗੜ੍ਹ ਆਇਆ ਬਾਬਾ ਚੰਡੀਗੜ੍ਹ ਤੋਂ ਨਾੜਾ ਸਾਹਿਬ ਕਿੰਨਾ ਵੱਲੋਂ ਜੇ ਸੇਵਾਦਾਰਾਂ ਸਾਹਿਬ ਦੇ ਜੀ ਨਾੜਾ ਸਾਹਿਬ ਸੇਵਾਦਾਰਾਂ ਨੂੰ ਹੱਕ ਕਿਹਨੇ ਦਿੱਤਾ ਉਹ ਤੁਹਾਨੂੰ ਹਾਂਜੀ ਤਾਂ ਅਧਿਕਾਰ ਕਿਹਨੇ ਦਿੱਤਾ ਤੇਰਾ ਪੁੱਤ ਅਸੀਂ ਨਾੜਾ ਸਾਹਿਬ ਸਾਡੇ ਉੱਤੇ ਸਟਾਲ ਲਾਉਂਦਾ ਵੀਰ ਜੀ ਓਏ ਓਏ ਸੋਚ ਮਾਈਕ ਜੀ ਬਾਬਾ ਤੇਰੀ ਨਾਮ ਬਾਬਾ ਨਾ ਇਹ ਕੰਮ ਨਹੀਂ ਬਾਬਾ ਬਾਬਾ ਜੀ ਨਾ ਨਾ ਮੈਂ ਤਾਂ ਮੈਂ ਇਹਨੂੰ ਕਿਹਾ ਮੈਂ ਆਖਿਆ ਮੈਂ ਬਿਆਨ ਤੇ ਪੁੱਤਰ ਤੇ ਮੇਰੀ ਗੱਲ ਸੁਣ ਲੈ ਮੈਂ ਬਿਆਨ ਤੇ ਪੁੱਤਰ ਤੇ ਅੱਗੇ ਨਹੀਂ ਛੱਡੇ ਸੀ ਤੂੰ ਤਾਂ ਚੀਜ਼ ਹੀ ਕੁਛ ਨਹੀਂ ਹੈਗੀ ਮੇਰੇ ਸਾਹਮਣੇ ਮਾਫੀ ਮੰਗਦਾ ਮੈਂ ਬੇਜਦੀ ਨਾ ਕੁਦੂ ਮੈਂ ਮਾਫੀ ਮੰਗੀ ਆਈ ਬੇਜਦੀ ਨਹੀਂ ਕਰਦਾ ਦੱਸਦਾ ਮੈਂ ਤੈਨੂੰ ਨਾ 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 ਪਾਪਾ ਜੀ ਹੱਥ ਦਾ ਦੇ ਨਾ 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 ਜੇ ਲਾਣੇ ਆ ਪਾਪਾ ਜੀ ਉੱਥੇ ਮਾਫੀ ਮੈਂ ਮੰਗਦਾ ਸ਼ਰਮਣੀ ਕਮੇਟੀ ਨੂੰ ਭਰੋ ਹੋਈ ਆ ਇਹ ਸ਼ਰਮਣੀ ਕਮੇਟੀ ਇਹਨਾਂ ਨੂੰ ਨਾਲ ਲੱਫਤਰ ਤੋਂ ਆਇਆ ਇਹਨਾਂ ਨੂੰ ਬਤਨ ਤੋਂ ਬਤਨ ਤੋਂ ਨਾ ਮੜਾ ਜਾ ਮੈਂ ਖਲੋਤਾ ਇੱਥੇ ਇਹ ਪੂਣਾ ਘੰਟਾ ਘੰਟਾ ਉਧਰ ਖੜੇ ਰਹਿ ਚਾਲੇ ਜਾਣੇ ਦੋ ਭੈਣਾਂ ਨੇ ਨਾ ਮੈਂ ਸੁਣ ਲਿਆ ਐਦਾਂ ਤੋਂ ਅੱਛਾ ਲੰਦਾ ਜੀ ਅਸੀਂ ਤੋਂ ਰਹਿ ਗਏ ਰਾਈ ਦਾ ਵੀਰ ਜੀ ਕਿਸੇ ਨੂੰ ਆਬਜੈਕਸ਼ਨ ਕੀਤਾ ਹੈ ਮੈਂ ਰਾਈ ਦਾ ਵੀਰ ਜੀ ਦਿੱਤੀ ਲੈ ਕੇ ਚਲੀਏ ਉੱਥੇ ਮਾਫੀ ਮੰਗਾਈਏ ਭਾਈ ਜੀ ਸਮਤ ਲੈ ਚਲੋ ਇੱਥੇ ਸਮਤ ਅੰਦਰ ਲੈ ਜਦੋਂ ਅੰਦਰ ਦਾ ਮੇਰੀ ਇੱਕ ਮਿੰਟ ਮੈਂ ਚੈਟ ਦੋੜਦੇ ਮੈਂ ਗੱਲ ਸੁਣ ਲਾ ਮੇਰੀ ਮੈਂ ਬਾਬਾ ਜੀ ਦਾ ਕਰਕੇ ਚੋਪਿਆ ਨਹੀਂ ਮਤ ਇੱਕ ਮਿੰਟ ਸਾਰੇ ਜਾਨੀ ਮਰੇ ਖੁੱਲਾ ਦੋ ਮਰਨੂ ਹੋ ਜਾਓ ਫਾਲਤਰੀ ਮਰਨੂ ਮਿਛਿਆ ਯਾਰਾ ਨਾ ਤਮਾਸ਼ਾ ਨਾ ਬਣਾਓ ਮੇਰੀ ਗੱਲ ਸੁਣੋ ਤੁਹਾਡਾ ਘੋਰ ਵੇਖੋ ਜੀ ਪੋਥੀ ਪਰਮੇਸ਼ਰ ਕਾ ਥਾਨ ਵਾਹ ਵਾਹ ਬਾਣੀ ਨਿਰੰਕਾਰ ਹੈ ਹੁਣ ਤੁਸੀਂ ਵੀ ਘਰੇਲੂ ਤੇ ਬੱਚਿਆਂ ਵਾਲੇ ਬੰਦੇ ਜੀ ਹਾਂ ਜੀ ਹਾਂ ਬਿਲਕੁਲ ਬੰਦੇ ਜੀ ਜ਼ਿੰਮੇਦਾਰ ਬੰਦੇ ਜੀ ਤੁਸੀਂ ਬਜ਼ੁਰਗ ਜੀ ਸਿਰਾਂ ਤੇ ਤੁਹਾਡੇ ਪੱਗਾਂ ਵਾ ਸਿਰਾਂ ਤੇ ਤੁਹਾਡੇ ਦਸਤਾਰਾਂ ਵਾ ਹਰੇਕ ਬੰਦਾ ਵੀਡੀਓ ਬਣਾ ਰਿਹਾ ਇਹ ਵੀਡੀਓ ਜਾਣੀਆਂ ਸਿੱਖਾਂ ਦਾ ਆਪਸੀ ਝਗੜਾ ਜਿਹਨੂੰ ਸਾਡੀ ਜਵਾਨ ਨਹੀਂ ਆਉਂਦੀ ਹਾਂ ਇਹ ਸਿੱਖਣਾ ਲੜ ਗਏ ਹੁਣ ਇਹੋ ਹੀ ਆ ਸੰਗਤ ਦੇ ਮੰਚ ਰੋਹ ਬੜਾ ਵਾ ਮਹਾਰਾਜ ਦੇ ਉੱਤੇ ਨਕਮਸਤਕ ਹੋ ਕੇ ਤੁਸੀਂ ਨੱਕ ਰਗੜ ਕੇ ਅੱਗੇ ਤੋਂ ਇਹਦੀ ਤੌਫਾ ਕਰੋ ਮੈਂ 1 ਮਿੰਟ ਬਾਬੇ ਮੈਂ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਓਏ ਇੱਥੇ ਨਹੀਂ ਕਿਤੇ ਹੁਣ ਚੱਲ ਜੂ ਇਹਨਾਂ ਦਾ ਜਿਹੜਾ ਮੇਨ ਹੈਡ ਇਦਾਂ ਦਾ ਕੋਈ ਪੁੱਥੇ ਲੈ ਨਹੀਂ ਸਕਦਾ ਜੀ ਆਪਾਂ ਇਹਨਾਂ ਤੋਂ ਬਕਾਇਦਾ ਲਖਾ ਲੈਨੇ ਆ ਤੁਹਾਨੂੰ ਵੀ ਪਤਾ ਤੁਸੀਂ ਜਾਣਕਾਰ ਮੈਂ ਤੁਹਾਡੀਆਂ ਵੀਡੀਓ ਦੇਖਦਾ ਮੈਂ ਕਹਿੰਦਾ ਹਣਾ ਕੋਈ ਵੀ ਆਦਾ ਦੱਸੋ ਪੁੱਥੇ ਬੇਚ ਸਕਦਾ ਲਿਆ ਸਕਦਾ ਆਪਾਂ ਇਹ ਬੰਦੇ ਨੇ ਕਿਹਾ ਸ਼੍ਰੋਮਣੀ ਕਮੇਟੀ ਦਾ ਨਾਮ ਮੇਰੇ ਨਾਲ ਚੱਲੋ ਮੇਰੇ ਨਾਲ ਚੱਲੋ ਇੱਕ ਮਿੰਟ ਸਿੰਘ ਸਾਹਿਬ ਸਾਰੀ ਸੰਗਤ ਵੱਲੋਂ ਮੈਂ ਤੇ ਸਿੰਘ ਸਾਹਿਬ ਲਿਖਾਉਣੇ ਆ ਅੱਗੇ ਤੋਂ ਇਹ ਵਰਤਾਰਾ ਇਹ ਨਹੀਂ ਕਰਨਗੇ ਉਦੋਂ ਬਾਅਦ ਇਹ ਸਟਾਲ ਨਹੀਂ ਲੱਗੂਗਾ ਇਸ ਤਰ੍ਹਾਂ ਕਿਤੇ ਨਹੀਂ ਜਾਣਗੇ ਖੁੱਲ੍ਹਾ ਸ਼ਾਹ ਨਹੀਂ ਲਾਉਣਾ ਜੀ ਉਹਦੇ ਵਿੱਚ ਬਕਾਇਦਾ ਮਾਫੀਨਾਮਾ ਲਿਖਾਉਣੇ ਆ ਕੀ ਸੰਗਤ ਜੀ ਤੁਹਾਨੂੰ ਮਨਜ਼ੂਰ ਆ ਕਿਉਂਕਿ ਮਾੜੀ ਜੀ ਇੰਨੀ ਗੱਲ ਯਾਦ ਰੱਖਿਓ ਇੱਥੇ ਹੋਇਆ ਝਗੜਾ ਸਾਡੇ ਪੰਥ ਦੇ ਸਰ ਮੜਿਆ ਜਾਣਾ ਇਹ ਗੱਲ ਹੈ ਇਹ ਸਾਡਾ ਘਰੇਲੂ ਝਗੜਾ ਬਣ ਕੇ ਵਾਇਰਲ ਹੋਣਾ ਜੇ ਵਾਇਰਲ ਹੋਣਾ ਜੇ ਉਦੋਂ ਬਾਅਦ ਅਸੀਂ ਲੈਣ ਆਇਆ ਬਾਬਾ ਜੋਰਾਵਰ ਸਿੰਘ ਬਾਬਾ ਫਤਿਹ ਸਿੰਘ ਦੇ ਚਰਨਾਂ ਦੀ ਖੁਸ਼ੀ ਉਹ ਖੁਸ਼ੀ ਕਿੱਦਾਂ ਮਿਲਦੀ ਆ ਬਾਬਾ ਬੰਦਾ ਸਿੰਘ ਬਹਾਦਰ ਦਾ ਪੌਣੇ 4 ਸਾਲ ਦਾ ਸਹਿਜਾਦਾ ਜਿਹਨੂੰ ਚੀਰਿਆ ਹਾਂਜੀ ਤੇ ਉਹਨੂੰ ਫਰਕਸ਼ੀਰ ਕਹਿੰਦਾ ਹੁਣ ਵੀ ਨਹੀਂ ਡਰਿਆ ਉਹ ਕਹਿੰਦਾ ਮੈਂ ਆਪਣੇ ਪਾਉਣੇ 4 ਸਾਲ ਦੇ ਪੁੱਤ ਦੀ ਸ਼ਹਾਦਤ ਬਾਬਾ ਸਦੇ ਫਤਿਹ ਸਿੰਘ ਦੇ ਚਹਰਾ ਦੇ ਚਰਨਾਂ ਦੇ ਕੀਤੇ ਨੂੰ ਪੇਸ਼ ਕਰਦਾ ਇਸ ਕਰਕੇ ਸੰਗਤ ਵੱਡੀ ਆ ਸਜਾ ਵੀ ਮਿਲੀ ਆ ਲਿਖਤ ਵੀ ਹੋਊਗੀ ਛੇੜਾ ਵੀ ਬੰਦੇ ਨੇ ਮੇਰਾ ਨੰਬਰ ਲੈਣਾ ਲੈ ਲਓ ਮੈਂ ਉਹਨੂੰ ਫੋਟੋਕਾਪੀ ਕਰ ਲੂੰਗਾ ਹਾਂ ਫੋਟੋਕਾਪੀ ਹੁਣ ਇਹਨਾਂ ਦੇ ਗਾਹ ਤੋਂ ਇਹ ਬੰਦੇ ਕਿਤੇ ਵੀ ਦੇ ਪੇ ਕਿਤੇ ਵੀ ਗੁਰਦੁਆਰੇ ਬਾਬਾ ਜੀ ਇੱਕ ਮਿੰਟ ਮਾਫੀ ਮੈਂ ਮਾਫੀ ਵੀ ਦੇ ਦਿਓ ਕੋਈ ਚੱਕਰ ਨਹੀਂ ਗੁਰੂ ਤੋਂ ਪਰਮੇਸ਼ਰ ਤੋਂ ਬਾਬਾ ਜੀ ਸ਼ਸ਼ਤਰ ਨੂੰ ਮਿਆਂਚ ਕਰੋ ਹਾਂ ਵਕਾਲ ਸਾਈ ਮੈਂ ਕੋਈ ਨਹੀਂ ਹੈਗਾ ਇਹਨਾਂ ਦੇ ਵੀ ਤੁਹਾਡਾ ਜਿਹੜਾ ਮੇਨ ਪੁਆਇੰਟ ਆ ਉਹ ਦੱਸੋ ਵੀ ਤੁਹਾਡਾ ਹੈਡ ਬੰਦਾ ਕੌਣ ਹੈ ਮੈਨੂੰ ਉਹ ਚਾਹੀਦਾ ਵਾ ਬਸ ਮੁੱਦਾ ਮੁਕਾ ਮੈਂ ਮਾਫ ਕਰ ਉਹ ਅਸੀਂ ਪਹੁੰਚਾਂਗੇ ਜੀ ਮੈਨੂੰ ਤੁਹਾਡਾ ਹੁਣੀ ਇਸ ਟਾਈਮ ਤੁਹਾਡਾ ਦੋ ਅੱਖਰ ਲਿਖ ਦੋ ਤੁਸੀਂ ਦੋ ਅੱਖਰ ਸਾਨੂੰ ਲਿਖ ਕੇ ਦੋ ਵੀ ਇਸ ਚੀਜ਼ ਦੀ ਪੇਰਵਾਹੀ ਹੋ ਜਣੀ ਆ ਉਹ ਅਸੀਂ ਕਰਾਂਗੇ ਅਸੀਂ ਪਹੁੰਚਾਂਗੇ ਠੀਕ ਹੈ ਹੈਡ ਕੋਲ ਕਿਹੜਾ ਬੰਦਾ ਕਿਹੜਾ ਵਾ ਲੈ ਚਲੋ ਦਾਪੋਤੀਆਂ ਸਾਹਿਬ ਜੀ ਬਾਕੀ ਸਿਰਫ ਸਿੰਘ ਸਾਹਿਬ ਹੋਣ ਦਫਤਰ ਆਪਾਂ ਉੱਥੇ ਨਾ ਆਜਾ ਜਿਆਦਾ ਢੀਡ ਭਟਕਾ ਆਪਾਂ ਇਹਨੂੰ ਛਡੋ ਆਜੋ ਆਜੋ ਸਿੰਘਾਂ ਨਾ ਆਜੋ ਚੰਗੀ ਨਾ ਚਲੋ ਪਿੱਛੇ ਵਿੱਚ ਆ ਗਏ ਆ ਆਜੋ ਆਜੋ ਫੋੜ ਆਜੋ ਆਪੋਕੇ ਚੱਕਲੇ ਛੋਟੇ ਭਰਾ ਹਾਂਜੀ ਲੈ ਲਓ ਜਾ ਕੇ ਮੇਰਾ ਵੀਰ ਠੀਕ ਹੈ ਜੀ ਸੰਤੋਸ਼ਤ ਹੁਣ ਕੁਸ਼ੀਆ ਕਮੋਂ ਆਈ ਸਿੰਘ ਸਾਹਿਬ ਨਾਲ ਮੁਲਾਜ਼ਮਾਂ ਨੂੰ ਲਓ ਜੀ ਹੁਣ ਤੱਕ ਦੀ ਕਾਰਵਾਈ ਤੋਂ ਜੋ ਸਿੰਘ ਸਾਹਿਬ ਨੇ ਕਿਹਾ ਮੈਂ ਅਸੀਂ ਕਾਰਵਾਈ ਦੇਖੋ ਮੈਂ ਦੇਖੋ ਮੇਰਾ ਭਰਾ ਆ ਕਿਉਂਕਿ ਇਹਨਾਂ ਦੇ ਅੰਦਰ ਵੀ ਦਰਦ ਹੈ ਮੇਰੀ ਗੱਲ ਸੁਣੋ ਜੀ ਇੱਕ ਮਿੰਟ ਪੁਲਿਸ ਕਿੱਥੇ ਨੇ ਮੈਂ ਭਰਾ ਵਾ ਕਿਉਂਕਿ ਮੈਂ ਬੜਾ ਵਾ ਸਾਡੇ ਤੋਂ ਸਾਡਾ ਪਹਿਲਾ ਫਰਜ਼ ਹੈ ਇਹਨਾਂ ਦਾ ਸੁਣਨਾ ਮੰਨਣਾ ਜੀ ਮੇਰੇ ਅੰਦਰ ਬੋਤਲ ਮੈਂ ਤੁਹਾਨੂੰ ਪਹਿਲਾਂ ਕਿਹਾ ਵਾ ਕਿ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ ਜਿਹੜਾ ਇਹਨਾਂ ਦਾ ਮੇਨ ਹੈਡ ਬੰਦਾ ਵਾ ਉਹ ਨਹੀਂ ਹਜੇ ਤੱਕ ਸਾਡੇ ਕੋਲ ਪਹੁੰਚਿਆ ਇਹ ਚੇਲੇ ਚਪਟੇ ਜੇ ਪਹੁੰਚੇ ਆ ਉਹ ਨਹੀਂ ਬੰਦਾ ਹਜੇ ਪਹੁੰਚਿਆ ਐ ਕਰੋ ਜੀ ਮੇਰੀ ਗੱਲ ਸੁਣ ਇੱਕ ਹੋਰ ਬੇਅਦਬੀ ਇਹਨਾਂ ਨੇ ਕੀਤੀ ਆ ਵੀਰੇ ਉਰੇ ਆਓ ਤੁਹਾਡੀ ਯਾਰ ਜ਼ਰੂਰਤਾ ਤੁਸੀਂ ਨਾਲ ਲਾਓ ਪਲੀਜ਼ ਹਾਂਜੀ ਜੀ ਆਓ ਚਲੋ ਇਹ ਦੋ ਤਾਂ ਆ ਰਹੇ ਆ ਆਹ ਵਾ ਇਹਨਾਂ ਨੂੰ ਪਹਿਲਾਂ ਬੰਦੇ ਅੱਗੇ ਕਰ ਅੱਗੇ ਹੋ ਜਾਈ ਜਿਹੜੇ ਹੈਗੇ ਨੇ ਜਿਹੜੇ ਬੰਦੇ ਜਿਹੜੇ ਦੋ ਤੁਸੀਂ ਬਾਬਾ ਜੀ ਐਂ ਨਿਕੋਰਦੇ ਕੋਈ ਫੜਦਾ ਪਹਿਲਾਂ ਬਾਬਾ ਜੀ ਨਾਮ ਤੇ ਤੁਸੀਂ ਅੱਗੇ ਆ ਜਿਓ ਜੀ ਸੰਗਤ ਭਾਜੀ ਭਾਜੀ ਅੱਗੇ ਆ ਜਿਓ ਸੰਗਤ ਦੇ ਰੋ ਹੈ ਕਵਰ ਕਰ ਲਓ ਨਾ ਸੰਗਤਿਕ ਉਸਾਇ ਜੀ ਤਾਂ ਕੋਈ ਨਾ ਬੱਬਾ ਜੀ ਮੈਂ ਕਹਣਾ ਵੀ ਸਾਰਾ ਕੁਝ ਲਿਖਾਓ ਨਾ ਨਾ ਲਿਖਾਉਣਾ ਵਾ ਕਿ ਅੰਦਰ ਜਾਣਾ ਸਾਰਾ ਕੁਝ ਕਰਾਓ ਇਹਨਾਂ ਤੋਂ ਅੰਦਰ ਬਹੁਤ ਜਿਆਦੀ ਸੰਗਤ ਆ ਪਤਾ ਵੀ ਲੱਗਣਾ ਚਾਹੀਦਾ ਸੰਗਤ ਨੂੰ ਪਤਾ ਵੀ ਲੱਗਣਾ ਚਾਹੀਦਾ ਤੁਹਾਨੂੰ ਲੱਗ ਜਾਣਾ ਹੁਣ ਕਿਸੇ ਨੂੰ ਨਹੀਂ ਰਹਿਣਾ ਆ ਆਪਣਾ ਵੀਡੀਓ ਚੱਲ ਰਿਹਾ ਪਤਾ ਲੱਗ ਜਾਣਾ ਸਾਰੇ ਪਤਾ ਆ ਦੇਖੋ ਫਾ ਚੈਨਲ ਚੱਲਦਾ ਸੰਗਤ ਨੂੰ ਨਹੀਂ ਪਤਾ ਰਹਿਣਾ ਦੇਖੋ ਬਾਬਾ ਜੀ ਇੱਕ ਵਾਰ ਬਚਨੇ ਆ ਮੇਰਾ ਛੋਟਾ ਜੀ ਤੁਸੀਂ ਕਹਿਆ ਵੀ ਆਪਣੀ ਬੇਇੱਜ਼ਤੀ ਹੋ ਰਹੀ ਹੈ ਔਰ ਇਹਨਾਂ ਸੋਸ਼ਲ ਮੀਡੀਆ ਤੇ ਹੋ ਵੀ ਰਹੀ ਹੈ ਜੱਟ ਕੇ ਹੋਣੀ ਹੈ ਹੋਣੀ ਵੀ ਹੈ ਕਿਉਂ ਹੋਣੀ ਹੈ ਇਹਨਾਂ ਨਲਾਈਕਾਂ ਕਰਕੇ ਨਹੀਂ ਚਲੋ ਬੇਟੇ ਦਾ ਜਾਗਰੂਕ ਤੁਹਾਨੂੰ ਤੁਸੀਂ ਇੱਕ ਵਾਰ ਕਾਰਵਾਈ ਜਿਹੜੀ ਹੈ ਦਫ਼ਤਰ ਚ ਕਰ ਲਓ ਇਹਨਾਂ ਨਲਾਈਕਾਂ ਕਰਕੇ ਬੇ ਬੇਇੱਜ਼ਤੀ ਹੋ ਰਹੀ ਹੈ ਸਾਡੀ ਮੈਂ ਨਹੀਂ ਨਹੀਂ ਬੇਇੱਜ਼ਤੀ ਕੋਈ ਨਹੀਂ ਸਿੰਘ ਜਾਗਸੀ ਲੋ ਤੁਸੀਂ ਆਓ ਜੀ ਬਾਬਾ ਜੀ ਕੁਰਬਾਨ ਕੱਢੇ ਡੋਰ ਦੇ ਜੀ ਇਹੋ ਜਿਹਾ ਕੰਮ ਕਰਦੇ ਕਿਉਂ ਜੇ ਹਾਂ ਬਚਰ ਬਾਬਾ ਜੀ ਗਲਤ ਕੰਮ ਆ ਕਰਦਾ ਨਾਲੇ ਹੋਰ ਬਾਬਾ ਜੀ ਕਹਿੰਦੇ ਬਚ ਨਹੀਂ ਰੱਖਦਾ ਇਹ ਆ ਕੇ ਕਿਹਨੇ ਬਾਬਾ ਜੀ ਜਿਹੜੀ ਬੰਦਾ ਹਾਜ਼ਰ ਕਰਦੇ ਆ ਜਿਹਦੀ ਬੰਦਾ ਹਾਜ਼ਰ ਕਰਦੇ ਆ ਕਿਹਦੀ ਖਲੋਗੋ ਕਿਹੜੇ ਨੇ ਸਾਡੀ ਡਿਊਟੀ ਲਈ ਆ ਹਾਂ ਉਹ ਤਾਂ ਕਹਿੰਦੇ ਆ ਬੀਬੀ ਨੂੰ ਭੇਜ ਕੇ ਸਾਡੀ ਕੋਈ ਗਲਤੀ ਨਹੀਂ ਹੈ ਬੀਬੀਆਂ ਔਰ ਰੋਖੀਆਂ ਹੁੰਡੀਆਂ ਵਾਂ ਬੀਬੀਆਂ ਔਰ ਰੋਖੀਆਂ ਹੁੰਡੀਆਂ ਗਾੜੀਆਂ ਫਿਰ ਵੀਰ ਨੇ ਕਿਹਾ ਪਿਆ ਇੰਦਰਾ ਸੋਦੀ ਤੈਨੂੰ ਵੀ ਸੋਧਾਂਗੇ ਜੇ ਤੂੰ ਸਾਡੇ ਇਦਾਂ ਚਲੇਂਗੀ ਹੈ ਪਰ ਨਹੀਂ ਆ ਬਹੁਤ ਵੱਡੇ ਨਲਾਇਕ ਜੇ ਸਿੱਧੀ ਜਿਹੜੀ ਗੱਲ ਆ ਇਹ ਪੱਗਾਂ ਵਾਲਿਆਂ ਨੂੰ ਵੀ ਮਾਰਨ ੜਾ ਜੇ ਤੇ ਦੁਨੀਆ ਤੇ ਹੋਣਾ ਵੀ ਪੱਗਾਂ ਵਾਲੇ ਪੱਕਾ ਨਾਲ ਲੜ ਪਿਆ ਐ ਪਰ ਇਹ ਨਲਾਇਕ ਜੇ ਅਸੀਂ ਤਾਂ ਲੜੇ ਆ ਪੋਤੇ ਸਾਹਿਬ ਪੋਤੀਆਂ ਸਾਨੂੰ ਦੋ ਹਾਂ ਤੁਹਾਨੂੰ ਮਿਲਣਗੀਆਂ ਸਾਰੀਆਂ ਬਾਲ ਲੈ ਕੇ ਆ ਰਹੇ ਨੇ ਤੁਹਾਨੂੰ ਮਿਲਣਗੀਆਂ ਸੱਜੀਆਂ ਉਹ ਆ ਰਹੀਆਂ ਨੇ ਪਿੱਛੇ ਪੋਤੀਆਂ ਸਾਹਿਬ ਵੀ ਚਲੋ ਆਜੋ ਸਤਨਾਮ ਵਾਹਿਗੁਰੂ ਆਲੇ ਪੱਕਿਆਂ ਕਰਕੇ ਨੇ ਬਚਾਲਿਆ ਮੈਂ ਸਰਵਾਨਾ ਬਣ ਗਿਆ ਤੇਰੀ ਬੇਨਤੀ ਆ ਹਾਂਜੀ ਹੁਣ ਹੱਥੋਂ ਪਾਈ ਬੰਦ ਹਾਂਜੀ ਸਭ ਤੋਂ ਪਹਿਲਾਂ ਜਿਹੜੇ ਡਿੱਕਾ ਸਾਹਿਬ ਨੇ ਜਿਹੜਾ ਆਪਣੇ ਕਿਤੇ ਨੇ ਬਾਬਾ ਜੀ ਕਿਤੇ ਹਾਂ ਇੱਕ ਆਪਣੇ ਗੱਗਿਆ ਨਹੀਂ ਜੀ ਆਹ ਧਾਰਮਿਕ ਲਿਟਰੇਚਰ ਆਪਾਂ ਆਪਣੇ ਸਕੂਲ ਦੇ ਨੂੰ ਲਿਖਣਾ ਮਤਲਬ ਮੂਈ ਬਣ ਕੋ ਬਣ ਹਾਂ ਬਣ ਵਾਰੀ ਕਸਾਲ ਸਰ ਜੀ ਕੀ ਫਤਿਹ ਸਿੰਘ ਜੀ ਇਸ ਤੋਂ ਬਾਅਦ ਜੋ ਕਾਰਵਾਈ ਹੋਈ ਤੁਹਾਨੂੰ ਦੱਸ ਦਿੰਨੇ ਆ ਕਿਉਂਕਿ ਐਜਪੀਸੀ ਦਾ ਦਫ਼ਤਰ ਹੋਣ ਕਰਕੇ ਉੱਥੇ ਵੀਡੀਓ ਦੀ ਮਨਾਹੀ ਸੀ ਪਰ ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਇਹਨਾਂ ਲੋਕਾਂ ਤੇ ਜਿਨ੍ਹਾਂ ਤੇ ਦੋਸ਼ ਲੱਗੇ ਹਨ ਪੋਤੀ ਸਹਿਬਾਨ ਗੁਰਕਾ ਸਹਿਬਾਨ ਨੂੰ ਕਿਸ ਤਰ੍ਹਾਂ ਜੋੜਿਆਂ ਦੇ ਨਜ਼ਦੀਕ ਅਤੇ ਝੂਠੇ ਭਾਂਡੇਾਂ ਦੇ ਨਜ਼ਦੀਕ ਅਤੇ ਜਿੱਥੇ ਲੰਗਰ ਲੱਗਿਆ ਹੋਇਆ ਸੀ ਸੰਗਤ ਝੂਠੇ ਹੱਥ ਨਾਲ ਕਈ ਵਾਰ ਛੋਂਦੀ ਸੀ ਪੋਤੀ ਸਾਹਿਬ ਨੂੰ ਗੁਟਕਾ ਸਾਹਿਬ ਨੂੰ ਉਸ ਥਾਂ ਤੇ ਜੋ ਗੁਟਕਾ ਸਾਹਿਬ ਤੇ ਪੋਤੀਆ ਸਾਹਿਬ ਰੱਖਣ ਦਾ ਜਿੰਨਾ ਲੋਕਾਂ ਤੇ ਦੋਸ਼ ਲੱਗਿਆ ਸੀ ਉਹਨਾਂ ਵੱਲੋਂ ਲਿਖਤੀ ਮੁਆਫੀ ਨਾਮਾ ਲਿਖਾਇਆ ਗਿਆ ਤੇ ਐਸਜੀਪੀਸੀ ਦੇ ਦਫ਼ਤਰ ਦੇ ਵਿੱਚ ਪੋਤੀਆ ਸਾਹਿਬ ਗੁਟਕਾ ਸਾਹਿਬ ਉੱਥੇ ਰੱਖ ਲਏ ਗਏ ਨੇ ਉਹਨਾਂ ਵੱਲੋਂ ਆਦਰ ਸਤਕਾਰ ਦੇ ਨਾਲ ਤੇ ਇਹਨਾਂ ਤੇ ਉੱਪਰ ਪੂਰੀ ਕਾਰਵਾਈ ਕਰਨ ਦੇ ਲਈ ਜਿਸ ادارے ਵੱਲੋਂ ਜਿਸ ਸੰਸਥਾ ਵੱਲੋਂ ਇਹ ਆਏ ਸਨ ਉਹਨਾਂ ਦੇ ਨਾਲ ਵੀ ਰਾਬਤਾ ਕਾਇਮ ਕੀਤਾ ਗਿਆ ਹੈ ਤੇ ਜਿਵੇਂ ਕੋਈ ਹੋਰ ਅਪਡੇਟ ਜੇਕਰ ਆਉਂਦਾ ਤਾਂ ਤੁਹਾਡੇ ਤੱਕ ਲੈ ਕੇ ਆਵਾਂਗੇ ਸਿਰਫ ਇਹ ਜਾਗਰੂਕ ਕਰਨ ਦੇ ਲਈ ਇੱਕ ਅਪਡੇਟ ਸੀ ਤਾਂ ਕਿ ਇਸ ਤਰ੍ਹਾਂ ਦੀ ਗੱਲਾਂ ਹਰ ਇੱਕ ਸੰਗਤ ਤਿਆਰ ਰੱਖੇ ਤਾਂ ਕਿ ਇਸ ਤਰ੍ਹਾਂ ਦਾ ਕੁਝ ਨਾ ਹੋ ਸਕੇ ਇਹ ਘਟਨਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਦਰਸ਼ਨੀ ਦਿਉੜੀ ਦੇ ਨੇੜੇ ਹੋਈ ਹੈ ਜੀ ਧੰਨਵਾਦ